ਜੈਹਦਰ ਸੁੱਚਾ ਸਿੰਘ ਜੀ ਲੰਗਾ ਸਾਹਿਬ ਪਹਿਲਾਂ ਵੀ ਜ਼ਿਲ੍ਹਾ ਗਰਦਾਸਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ ਉਹਦੇ ਤੋਂ ਬਾਅਦ ਕੁਝ ਵਿੱਚ ਸਮਾਂ ਉਹ ਜਾ ਮੜਾ ਆ ਗਿਆ ਜਿਹਦੇ ਕਰਕੇ ਥੋੜਾ ਟਾਈਮ ਸਾਨੂੰ ਜਿਹੜਾ ਪਿੱਛੇ ਰਹਿਣਾ ਪਿਆ ਹੁਣ ਫੇਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ ਦੁਬਾਰਾ ਜੈਹਦਰ ਜੀ ਜ਼ਿਲ੍ਹਾ ਗਰਦਾਸਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਸਾਰੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਲੱਡੂ ਵੰਡ ਰਹੇ ਨੇ ਭੰਗੜੇ ਪੈ ਰਹੇ ਨੇ ਅਤਿਸ਼ਬਾਜੀ ਚਲਾ ਰਹੇ ਨੇ ਤੇ ਬਹੁਤ ਵਧੀਆ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ ਤੇ ਮਹਾਰਾਜ ਨੇ ਫੇਰ ਉਹੀ ਟਾਈਮ ਜਿਹੜਾ ਵਾ ਦੁਬਾਰਾ ਲੈਣ ਦਾ ਮਹਾਰਾਜ ਸੱਚੇ ਪਾਤਸ਼ਾਹ ਦਾ ਬਾਬਾ ਬੰਦਾ ਸਿੰਘ ਬਹਾਦਰ ਬਾਬਾ ਦੀਪ ਸਿੰਘ ਜੀ ਦਾ ਸ਼ਹੀਦਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਦੁਬਾਰਾ ਸਾਨੂੰ ਫੇਰ ਉਸੇ ਪੌੜੀ ਦੇ ਉੱਤੇ ਚਾੜਿਆ ਵਾ ਤੇ ਸਾਰੇ ਵਰਕਰਾਂ ਨੇ ਵੀ ਖੁਸ਼ੀ ਦੇ ਵਿੱਚ ਲੈ ਰਿਹਾ ਸਾਰਾ ਅਕਾਲੀ ਦਲ ਜਿਹੜਾ ਵਾ ਇੱਕ ਮੋਠਾ ਜ਼ਿਲ੍ਹੇ ਦਾ ਬਹੁਤ ਬਹੁਤ ਧੰਨਵਾਦ ਜੀ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਸੁਭਾਗਾ ਦਿਨ ਚੜਾਇਆ ਤਾਂ ਜੋ ਕੋਈ ਚਿਰੇ ਤੋਂ ਚੜਾ ਤੋ ਜ세ਦਰ ਸੁਚਾ ਸਿੰਘ ਜੀ ਲੰਘਾ ਸਾਹਿਬ ਨੇ ਬਹੁਤ ਵਧੀਆ 30 35 ਸਾਲ ਸੇਵਾ ਕੀਤੀ ਹੈ ਸ਼੍ਰੋਮਣੀ ਕਾਲ ਚਲ ਦੀ ਜਿਹੜਾ ਰੇ ਨੇ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਲ੍ਹੇ ਨੂੰ ਚੁੜਾਇਆ ਸੀ ਕੋਕੀ ਸਮਾ ਵਿੱਚ ਮਾੜਾ ਹੋਂਕਾਰਣ ਥੋੜੇ ਜਿਹਾ ਬਸਰਗੇ ਹਾਂ ਹੁਣ ਹਾਈ ਕਮਾਂਡ ਦਾ ਸਰਦਾਰ ਸੁਖਬੀਰ ਸਿੰਘ ਜੀ ਬਦਲ ਸਾਹਿਬ ਦਾ ਹਾਈ ਕਮਾਂਡ ਨੂੰ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਜ਼ਿਲ੍ਹਾ ਜੱਥੇਦਾਰ ਸਚਿਆ ਸਿੰਘ ਸਰਦਾਰ ਜੱਥੇਦਾਰ ਸਾਹਿਬ ਨੂੰ ਦੇ ਕੇ ਜ਼ਿਲ੍ਹੇ ਦੀ ਨਿਬੰਧਗੀ ਤੇ ਕੁਮਾਰ ਜੀ ਦਿੱਤੀ ਆ ਤਾਂ ਜੋ ਆਹ ਵਾਲੀ ਜੋ 2027 ਦੀਆਂ ਲੱਛਣਾਂ ਨੇ ਉਹ ਉਹਨਾਂ ਦੀ ਝੋਲੀ ਵਿੱਚ ਸਾਰੀਆਂ ਪਾਈ ਜਾਣਗੇ ਸੁਖਬੀਰ ਸਿੰਘ ਬਦਲ ਦੇ ਆਉਣ ਵਾਲੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਦਲ ਜੀ ਹੋਣਗੇ ਤੇ ਧੰਨਵਾਦ ਕਰਦੇ ਹਾਈ ਕਮਾਂਡ ਦਾ ਵੀ ਜਿਹੜੇ-ਜਿਹੜੇ ਵੀ ਵਰਕਰ ਸਾਹਿਬਾਨ ਸਾਡੇ ਕੋਕਰਾਂ ਵਿੱਚ ਬੈਠੇ ਸਨ ਉਹ ਵੀ ਹੁਣ ਤਾਗੜੇ ਹੋ ਗਏ ਨੇ ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੇ ਕੋਲ ਕਮਾਂਡ ਖੁੱਸ ਗਈ ਸੀ ਹੁਣ ਜਥੇਦਾਰ ਸਾਹਿਬ ਆ ਗਏ ਨੇ ਅਕਾਲੀ ਦਲ ਇੱਕ ਮੁੱਠ ਹੈ ਤੇ ਇਹਨਾਂ ਨੂੰ ਲੰਗਾ ਸਾਹਿਬ ਨੂੰ ਵੀ ਬੜੇ ਵਧੀਆ ਤਰੀਕੇ ਦੇ ਨਾਲ ਵਰਕ ਆਊਟ ਡੀਲ ਕਰਨਾ ਉਹਦਾ ਵਰਕਨ ਦਾ ਜੋੜਨ ਦਾ ਤਰੀਕਾ ਵਾ ਐਸੀ ਭਾਈਚਾਰਾ ਵੀ ਲੰਗਾ ਸਾਹਿਬ ਦੇ ਨਾਲ ਚਟਾਲੋਂ ਖੜਾ ਰਿਹਾ ਵਾ ਔਖੇ ਦਿਨ ਵੀ ਔਖੇ ਦਿਨ ਵੀ ਹੁਣ ਆ ਗਏ ਹਨ ਆਪਾਂ ਕਮਾਂ ਹਾਈ ਕਮਾਂਡ ਦਾ ਧੰਵਾਦ ਕਰਦੇ ਹਾਂ ਕਿ ਉਹਨਾਂ ਦਾ ਉਹ ਦਿਨ ਕੋ ਦਰਵਾਜ਼ਾ ਕਰਦੇ ਆਂ ਵੀ ਔਂ ਵਾਲਾ ਜਥੇਦਾਰ ਸਾਡਾ ਸੁਚਿਆ ਸਿੰਘ ਜੀ ਲੰਗਾ ਸਾਹਿਬ ਆਹ ਵਾਲੀ ਸਰਕਾਰ ਵਿੱਚ ਕੈਬਨਟ ਮੰਤਰੀ ਦਾ ਚੰਗਾ ਅਹੁਦਾ ਲੈ ਕੇ ਨਿਵਾਜਣਗੇ ਸਾਰੇ ਰਤਨ ਨਿਵਾਜ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਾਈ ਕਮਾਂਡ ਨੇ ਸਾਡੇ ਜ਼ਿਲ੍ਹੇ ਦੇ ਬਹੁਤ ਵਧੀਆ ਬਹੁਤ ਹੀ ਮਾਨ ਤੇ ਸਤਿਕਾਰਯੋਗ ਸੁਚਿਆ ਸਿੰਘ ਲੰਗਾ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਜੋ ਪਹਿਲਾਂ ਵੀ 1987 ਦੇ ਵਿੱਚ ਸਾਡੇ ਜ਼ਿਲ੍ਹੇ ਨੂੰ ਪ੍ਰਧਾਨ ਬਣਾਇਆ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੀ ਨੇ ਤੇ 35 ਸਾਲ ਪ੍ਰਧਾਨ ਰਹੇ ਹੋਰ ਸਾਡੇ तकरीबन ਪਠਾਨਕੋੜ ਗਰਦਾਸਪੁਰ ਤੇ ਵਿੱਚੋਂ 11 ਸੀਟਾਂ ਜਿੱਤ ਕੇ ਤੇ ਸਾਡੇ ਮਾਝੇ ਦੇ ਵਿੱਚੋਂ ਪਹਿਲੇ ਨੰਬਰ ਤੇ ਵਿਧਾਨ ਸਭਾ ਦੇ ਵਿੱਚ ਸਾਡੇ ਐਮਐਲਏ ਸਾਹ ਜੰਦੇ ਹੁੰਦੇ ਸੀ ਉਸ ਤੋਂ ਬਾਅਦ ਜਿਉਂਦਾ ਜਿਹੇ ਦਾ ਸੁੱਚਾ ਸਿੰਘ ਜੀ ਲਗਾ ਜੀ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਗਿਆ ਤੇ ਪਾਰਟੀ ਦਿਨੋ ਦਿਨੀ ਕਮਜ਼ੋਰ ਹੁੰਦੀ ਗਈ ਕਿਰੇ ਬਜ਼ੁਰਗ ਵਰਕਰ ਸੀ ਉਹ ਘਰਾਂ ਦੇ ਵਿੱਚ ਬੈਠ ਗਏ ਅੱਜ ਸਰਦਾਰ ਸੁੱਚਾ ਸਿੰਘ ਲੰਗਾ ਜੀ ਨੂੰ ਪਾਰਟੀ ਨੇ ਦੁਬਾਰਾ ਮੌਕਾ ਦਿੱਤਾ ਆਪਣਾ ਕੋਰ ਕਮੇਟੀ ਮੈਂਬਰ ਬਣਦਾ ਜ਼ਿਲ੍ਹਾ ਪ੍ਰਧਾਨ ਬਣਦਾ ਤੇ ਜਿਹੜੇ ਅੱਜ ਸਾਡੇ ਬਜ਼ੁਰਗ ਵਰਕਰ ਨੇ ਸੀਨੀਅਰ ਘਰਾਂ ਦੇ ਵਿੱਚ ਬੈਠੇ ਹੋਏ ਨੇ ਹੋਰ ਜਿਵੇਂ ਦਾ ਸੁੱਚਾ ਸਿੰਘ ਜੀ ਲੰਗਾ ਸਾਹਿਬ ਇਹੋ ਜੇ ਇੱਕ ਲੀਡਰ ਨੇ ਪੀਕ ਜਰਾ ਘਰਾਂ ਦੇ ਪਤਾਲ ਦੇ ਵਿੱਚੋਂ ਕਿਹੜੇ ਅਕਾਲੀ ਦਲੋਂ ਕਿਤੇ ਬੈਠਾ ਹੋਇਆ ਉਹ ਕੱਢ ਲਿਆਉਂਦਾ ਅਸੀਂ ਪਹਾੜੀ ਕਮਾਨ ਨੂੰ ਇੰਨਾ ਵਿਸ਼ਵਾਸ ਰੱਖਦੇ ਹੁਣ ਵਿਸ਼ਵਾਸ ਨਹੀਂ ਸਾਨੂੰ ਇੰਨਾ ਯਕੀਨ ਹੈ ਕਿ ਜ਼ਿਲ੍ਹਾ ਗਰਦਾਸਪੁਰ ਦੇ ਵਿੱਚੋਂ ਤੇ ਪਠਾਨਕੋਟ ਦੇ ਵਿੱਚੋਂ ਕਿਕ ਤਰੀ ਬਣਿਆ 10 ਸੀਟਾਂ ਨੇ ਤੇ 10 ਦੀਆਂ 10 ਹੀ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ ਤੇ ਪਾਰਟੀ ਨੂੰ ਮਜ਼ਬੂਤ ਕਰੇਗਾ ਜੈਦਾ ਸੁੱਚਾ ਸਿੰਘ ਲਗਾ ਸਾਹਿਬ ਹੋਰ ਪੂਰੀ ਨਾਲ ਉਹਦੇ ਕਰੀਪਾ ਆਪਣਾ ਗਰਦਾਸਪੁਰ ਦੀ ਬਾਡੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ ਪਹਿਲਾਂ ਤੇ ਸੱਚੇ ਪਾਤਸ਼ਾਹ ਦਾ ਸ਼ੁਕਰ ਕਰਦੇ ਆ ਕਿ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਤੇ ਇਹ ਜਿਹੜੇ ਪਾਲਟੀ ਤਾਂ ਸਾਰੇ ਟੁੱਟੇ ਹਾਂ ਮਹਾਰਾਜ ਨੇ ਕਿਰਪਾ ਕੀਤੀ ਇਹੋ ਜੀ ਵੀ ਜਹੇਦਾਰ ਸੁੱਚਾ ਸਿੰਘ ਨਗਾਹ ਸਾਹਿਬ ਜੀ ਨੂੰ ਜੋ ਜ਼ਿਲ੍ਹਾ ਗਰਦਾਪੁਰ ਦਾ ਪਹਿਲਾਂ ਵੀ ਜਹੇਦਾਰ ਰਹੇ ਆ 35 30 35 ਸਾਲ ਤੇ ਹੁਣ ਵੀ ਮਹਾਰਾਜ ਨੇ ਕਿਰਪਾ ਕੀਤੀ ਆ ਜਿਹੇਦਾਰ ਸੁੱਚਾ ਸਿੰਘ ਜੀ ਨਗਾਹ ਜਿਹੇ ਦੇ ਜ਼ਿਲ੍ਹਾ ਪ੍ਰਧਾਨ ਬਣੇ ਹਨ ਕੁਝ ਵਿੱਚ ਮੁਸ਼ਕਲਾ ਆ ਗਈਆਂ ਉਹਦਾ ਕਰਕੇ ਸਾਨੂੰ ਥੋੜਾ ਜਿਹਾ ਵਰਕਰਾਂ ਨੂੰ ਵੀ ਮਹਿਸੂਸ ਹੋਇਆ ਪਰ ਹੁਣ ਇਹੋ ਜੀ ਮਹਾਰਾਜ ਨੇ ਕਿਰਪਾ ਕਰਨੀ ਆ ਕਿ ਜੋ ਜ਼ਿਲ੍ਹੇ ਦੇ ਜਿੰਨੇ ਸਾਡੇ ਸ਼੍ਰੋਮਣੀ ਕਾਲੀ ਦਾਲ ਦੇ ਅਹੁਦੇਦਾਰ ਹਨ ਤੇ ਨਾਲ ਜਿੰਨੇ ਵੀ ਪਾਰਟੀ ਦੇ ਵਰਕਰ ਹਨ ਉਹਨਾਂ ਨੂੰ ਇੱਕ ਮੋਟੋ ਹੋ ਕੇ ਜਿਹੇਦਾਰ ਸਾਹਿਬ ਬੋਲਾਨੂੰ ਸਾਰੇ ਇਹ ਹੱਥ ਕੰਡੇ ਵਰਤਨੇ ਆਉਂਦੇ ਆ ਤੇ ਜ਼ਹਿਦਾਦਾਰ ਹੁਣਾ ਨੇ ਜੋ ਸ਼ਰਮਣੀ ਕਾਲੀ ਦਲ ਨੂੰ ਫੇਰ ਲਈ ਤੇ ਲੈ ਕੇ ਆਉਣਾ ਵਾ ਅਸੀਂ ਧੰਨਵਾਦ ਕਰਦੇ ਆ ਜ਼ਹਿਦਾਦਾਰ ਸੁਚਾ ਸਿੰਘ ਨਗਾਹ ਜੀ ਦਾ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਸਮੁੱਚੀ ਸਮੁੱਚੀ ਕਾਲੀ ਦਲ ਦਾ ਅਸੀਂ ਫੇਰ ਕੋਟ ਕੋਟ ਧੰਨਵਾਦ ਕਰਦੇ ਆ ਕਿ ਜਿਹੜਾ ਸ਼ਰਮਣੀ ਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ 2027 ਦੀ elections ਦੇ ਵਿੱਚ ਇੱਕ ਮੋਠ ਹੋ ਕੇ ਅਸੀਂ ਆਉਣ ਵਾਲੀ 27 ਦੀ ਇਲੈਕਸ਼ਨ ਜਿਹੜੀ ਆ ਉਹ ਜਿਹੇਦਾਰ ਸੁੱਚਾ ਸਿੰਘ ਦੀ ਨਗਾਹ ਦੀ ਝੋਲੀ 'ਚ ਪਾਉਣੀ ਹੈ ਇਹਨਾਂ ਗੱਲ ਵੀਰ ਸਿੰਘ ਨੇ ਉਹਨਾਂ ਨੂੰ ਪ੍ਰਧਾਨ ਬਣਾਉਣਾ ਨਾਲ ਮੁੱਖ ਮੰਤਰੀ ਵੀ ਆਉਣ ਵਾਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਤਾਏ ਦੇ ਵਿੱਚ ਬਾਨਾ ਮੈਂ ਇਹਨਾਂ ਲਬਜਾਣਾ ਹੀ ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਮੋਠ ਹੋ ਕੇ ਵੇਖੋ ਕਾਲੀ ਦਲ ਨੂੰ ਕਾਲੀ ਦਲ ਨੇ ਕਦੀ ਝੂਠ ਨਹੀਂ ਬੋਲਿਆ ਜੇ ਕਾਂਗਰਸ ਸਰਕਾਰ ਆਈ ਆ ਉਹਨੇ ਪਹਿਲਾਂ ਵਾਅਦੇ ਕੀਤੇ ਕਿ ਮੈਂ ਲੋਕਾਂ ਨੂੰ ਨੌਕਰੀਆਂ ਦੇਣੀਆਂ ਜੇ ਆਪ ਪਾਰਟੀ ਆਈ ਆ ਇਹਨਾਂ ਕਹਾਂ ਮੈਂ ਬੀਬੀਆਂ ਦੇ ਖਾਤੇ ਵਿੱਚ ਹਜ਼ਾਰ-ਹਜ਼ਾਰ ਰੁਪਈਆ ਪਾਵਾਂਗੇ ਪਰ ਬਾਦਲ ਸਿੰਘ ਨੇ ਪਹਿਲਾਂ ਹੀ ਕਿਹਾ ਸੀ ਵੀ ਇਹ ਕੰਮ ਹੋ ਨਹੀਂ ਸਕਦਾ ਪਰ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਇਹ ਸਾਡੇ ਹਾਈ ਕਮਾਂਡ ਨੇ ਕਰਨੀ ਆ ਤੇ ਮੈਂ ਹਾਈ ਕਮਾਂਡ ਦਾ ਵੀ ਧੰਨਵਾਦ ਕਰਨਾ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਦੇ ਆ ਕਿ ਜੇਰਾ ਮੋਹਰਲੀ ਤੇ ਕਾਲੀਦਾਲ ਨੂੰ ਲਿਆਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ